ਪੰਜਾਬ ਬਚਾਓ, ਪੰਜਾਬ ਬਚਾਓ, ਪੰਜਾਬ ਬਚਾਓ, ਪੰਜਾਬ ਬਚਾਓ, ਪੰਜਾਬ ਬਚਾਓ, ਪੰਜਾਬ ਬਚਾਓ, ਪੰਜਾਬ ਬਚਾਓ।
ਆਇਆ ਨਾ ਹੁਣ ਅੱਜ ਪਰ ਸ਼ਾਮੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਰਨ ਤਾਰਨ ਬਾਬਾ ਕਾਲਾ ਜੀ ਮਾਹਰ ਦੇ ਸਥਾਨ ਤੇ ਬਾਬਾ ਗੱਦੀ ਨਸ਼ੀਨ ਬਾਬਾ ਕਰਨ ਸ਼ਾਹ ਜੀ ਦੇ ਦਰਬਾਰ ਤੇ ਸਾਰੀਆਂ ਸੰਗਤਾਂ ਜਿਹੜੀਆਂ ਹਾਜ਼ਰੀਆਂ ਭਰ ਰਹੀਆਂ ਨੇ ਮੇਰੀਆਂ ਮੈਂ ਮਾਵਾਂ, ਭੈਣਾਂ ਤੇ ਭਰਾ ਸਾਡੇ ਇੱਥੇ ਇਕੱਠੇ ਹੋਏ ਆ। ਸਭ ਤੋਂ ਪਹਿਲਾਂ ਸਾਰਿਆਂ ਨੂੰ ਜੀ ਆਇਆਂ ਨੂੰ ਆਖਦੇ ਆ ਜੀ। ਔਰ ਅੱਜ ਅਸੀਂ ਇੱਥੇ ਜਿੱਥੇ ਬਰਸੀ ਦੇ ਸਬੰਧ 'ਚ ਇਕੱਠੇ ਹੋਏ ਆ, ਬਾਬਾ ਜੀ ਦੇ ਦਰਸ਼ਨ ਕਰਨ ਆਏ ਆ ਜੀ, ਉੱਥੇ ਹੀ ਵਿਸ਼ਵ ਸੂਫੀ ਸੰਤ ਸਮਾਜ ਵੱਲੋਂ ਜੋ ਸਮਾਜ ਦੇ ਵਿੱਚ ਨਸ਼ਿਆਂ ਦੇ ਖਿਲਾਫ ਪੰਜਾਬ ਬਚਾਓ ਨੌਜਵਾਨੋ ਤੇ ਨੇਚਰ ਨੂੰ ਲੈ ਕੇ ਇੱਕ ਰੁੱਖ ਸੌ ਸੁੱਖ, ਜੋ ਵਿਸ਼ਵ ਸੂਫੀ ਸੰਤ ਸਮਾਜ ਵੱਲੋਂ ਇਹ ਪੰਜਾਬ ਦੇ ਵਿੱਚ ਉਪਰਾਲੇ ਕੀਤੇ ਜਾ ਰਹੇ ਆ, ਉਹਦੇ ਸਬੰਧ ਵਿੱਚ ਵੀ ਇੱਥੇ ਜਿਹੜੀ ਇਹ ਵਿਚਾਰ ਵਟਾਂਦਰਾ ਆਪ ਸੰਗਤ ਦੇ ਵਿੱਚ ਹੋਏਗਾ।
ਛੋਟਾ ਮਾਈਕ ਨਹੀਂ ਹੈਗਾ ਜੀ?
ਔਰ ਇੱਥੇ ਸਾਡੇ ਕੋਲ ਪਹੁੰਚੇ ਹੋਏ ਬਾਬਾ ਦੀਪਕ ਸ਼ਾਹ ਜੀ ਭੁਲੱਥ ਤੋਂ, ਵਿਸ਼ਵ ਸੂਫੀ ਸੰਤ ਸਮਾਜ ਦੇ ਪੰਜਾਬ ਪ੍ਰਧਾਨ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਬਾਬਾ ਜੀ। ਆਵਾਜ਼ ਸਾਰੀ ਸੁਣੂਗੀ। ਇੱਥੇ ਬੈਠੇ ਆ। ਉਹ ਸਾਰੀ ਸੁਣੂਗੀ।
ਬਾਬਾ ਜਮਨਾ ਦਾਸ ਜੀ ਜੋ ਵਿਸ਼ਵ ਸੂਫੀ ਸੰਤ ਸਮਾਜ ਦੇ ਦਿਹਾਤੀ ਪ੍ਰਧਾਨ ਨੇ, ਅਸੀਂ ਉਹਨਾਂ ਦਾ ਜੀਵਾ ਜੀਓ ਆਇਆਂ ਆਖਦੇ ਹਾਂ ਜੀ, ਧੰਨਵਾਦ ਕਰਦੇ ਹਾਂ ਦਿਲੋਂ। ਸਾਡੇ ਦਿਹਾਤੀ ਪ੍ਰਧਾਨ ਯੂਥ ਵਿੰਗ ਦੇ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਪਾਰਸ ਜੀ ਜੋ ਪੰਜਾਬ ਦੇ ਪ੍ਰਮੋਟਰ ਨੇ ਵਿਸ਼ਵ ਸੂਫੀ ਸੰਤ ਸਮਾਜ ਯੂਥ ਵਿੰਗ ਦੇ, ਉਹਨਾਂ ਦਾ ਜੀਓ ਆਇਆਂ ਆਖਦੇ ਹਾਂ। ਔਰ ਸਾਡੇ ਅੰਮ੍ਰਿਤਸਰ ਦੇ ਜਿਹੜੇ ਦਿਹਾਤੀ ਪ੍ਰਧਾਨ ਨੇ ਜੱਜ ਜੀ, ਅਸੀਂ ਉਹਨਾਂ ਦਾ ਜੀਓ ਆਇਆਂ ਆਖਦੇ ਹਾਂ। ਵਾਲਮੀਕ ਗਰੁੜ ਦੇ ਐਸਸੀ ਵਿੰਗ ਦੇ ਪੰਜਾਬ ਪ੍ਰਧਾਨ ਇੱਥੇ ਪਹੁੰਚੇ ਹੋਏ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਤੇ ਸਾਡੇ ਇਸ ਐਮਸੀ ਭਗਵੰਤ ਸਿੰਘ ਭਗਵਾਨ ਸਿੰਘ ਜੀ ਉਹ ਇੱਥੇ ਪਹੁੰਚੇ ਨੇ ਉਚੇਚੇ ਤੌਰ ਤੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਕਿਸਾਨ ਮਜ਼ਦੂਰ ਕਿਸਾਨ ਸੰਗਠਨ ਦੇ ਪ੍ਰਧਾਨ ਇੱਥੇ ਪਹੁੰਚੇ ਨੇ, ਅਸੀਂ ਉਹਨਾਂ ਦਾ ਵੀ ਜੀਓ ਆਇਆਂ ਆਖਦੇ ਹਾਂ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਅਸੀਂ ਜਿਹੜੇ ਵਿਸ਼ੇ ਤੇ ਇੱਥੇ ਇਕੱਠੇ ਹੋਏ ਹਾਂ ਜੀ, ਜਿਸ ਤਰ੍ਹਾਂ ਅਸੀਂ ਪਹਿਲਾਂ ਇੱਕ ਪਿਛਲੇ ਸਾਲ ਪ੍ਰੋਗਰਾਮ ਕਰਾਇਆ ਸੀ ਪੰਜਾਬ ਬਚਾਓ ਨੌਜਵਾਨੋ, ਜੋ ਇਸੇ ਸਥਾਨ ਤੇ ਅਸੀਂ ਕੀਤਾ ਸੀ। ਇੱਦਾਂ ਦੇ ਪ੍ਰੋਗਰਾਮ ਅਸੀਂ ਨੌਜਵਾਨੀ ਜਿਹੜੇ ਨਸ਼ਿਆਂ ਦੇ ਵਿੱਚ ਫਸ ਚੁੱਕੇ ਆ ਉਹਨਾਂ ਨੂੰ ਬਚਾਉਣ ਵਾਸਤੇ ਅਸੀਂ ਪ੍ਰੋਗਰਾਮ ਉਲੀਕਦੇ ਰਹਿੰਦੇ ਹਾਂ। ਉਸੇ ਸਬੰਧ ਦੇ ਵਿੱਚ ਅਸੀਂ ਬਹੁਤ ਵੱਡਾ ਪ੍ਰੋਗਰਾਮ ਜਿਹੜਾ ਕੈਰੋਂ ਬਾਬਾ ਜਮਨਾ ਦਾਸ ਜੀ ਦੇ ਸਥਾਨ ਤੇ ਕਰਵਾਉਣ ਜਾ ਰਹੇ ਹਾਂ, ਉਹਦੇ ਸਬੰਧ ਦੇ ਵਿੱਚ ਵਿਚਾਰ ਵਟਾਂਦਰਾ ਹੋਏਗੀ। ਔਰ ਜੋ ਕਾਰਜਕਾਰ ਵਿਸ਼ਵ ਸੂਫੀ ਸੰਤ ਸਮਾਜ ਤੇ ਯੂਥ ਵਿੰਗ ਰਲ ਕੇ ਜਿਹੜਾ ਪੰਜਾਬ ਦੀਆਂ ਕੁਰੀਤੀਆਂ ਜੋ ਚੱਲ ਰਹੀਆਂ ਉਹਨੂੰ ਦੂਰ ਕਰਨ ਵਾਸਤੇ ਜੋ ਉਪਰਾਲੇ ਕਰ ਰਹੇ ਆ, ਉਹਦੇ ਬਾਰੇ ਬਾਬਾ ਦੀਪਕ ਸ਼ਾਹ ਜੀ ਆਪ ਸਭ ਨੂੰ ਉਸ ਬਾਰੇ ਵਿਚਾਰ ਵਟਾਂਦਰਾ ਸਾਂਝੇ ਕਰਨਗੇ, ਉਸ ਬਾਰੇ ਦੱਸਣਗੇ। ਤੇ ਮੈਂ ਬੇਨਤੀ ਕਰੂੰਗਾ ਵਾਰੀ-ਵਾਰੀ ਆਪਣੇ ਜਿਹੜੇ ਵੀ ਬੁਲਾਰੇ ਆ, ਉਹ ਆਪਣੇ ਵਿਚਾਰ ਵਟਾਂਦਰਾ ਉਸ ਦੇ ਸੰਬੰਧ ਵਿੱਚ ਆਪ ਸਭ ਦੇ ਸੰਗਤ ਦੇ ਵਿੱਚ ਰੱਖਣਗੇ। ਔਰ ਜਿਹੜੀ ਅਗਲੀ ਜਿਹੜੀ ਤਰੀਕ ਆ ਉਹ ਸਮਾਗਮ ਦੀ, ਉਹ ਇੱਥੇ ਅਨਾਉਂਸ ਕੀਤੀ ਜਾਊਗੀ। ਤੇ ਅਸੀਂ ਆਪ ਸਭ ਦਾ ਸਹਿਯੋਗ ਚਾਹਾਂਗੇ ਕਿ ਉਹ ਪ੍ਰੋਗਰਾਮ ਦੇ ਵਿੱਚ ਵੱਧ ਤੋਂ ਵੱਧ ਆਪਾਂ ਸਾਰਿਆਂ ਨੇ ਆਉਣਾ ਤੇ ਨੌਜਵਾਨਾਂ ਨੂੰ ਨਾਲ ਇਕੱਤਰ ਕਰਕੇ ਜਿਹੜਾ ਉਹ ਪ੍ਰੋਗਰਾਮ ਨੂੰ ਕਾਮਯਾਬ ਕਰਨਾ ਤੇ ਨਸ਼ਿਆਂ ਵਿੱਚ ਜਿਹੜੇ ਫਸੇ ਹੋਏ ਸਾਡੇ ਨੌਜਵਾਨ, ਸਾਡੇ ਬੱਚੇ ਆ, ਉਹਨਾਂ ਨੂੰ ਆਪਾਂ ਬਚਾਉਣ ਦਾ ਜਿਹੜਾ ਉਹ ਸਹਿਯੋਗ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਡੇ ਦਿਹਾਤੀ ਪ੍ਰਧਾਨ ਬਾਬਾ ਜਮਨਾ ਦਾਸ ਜੀ ਨੂੰ ਬੇਨਤੀ ਕਰੂੰਗਾ, ਉਹ ਆਪਣੇ ਜਿਹੜੇ ਵਿਚਾਰ ਵਟਾਂਦਰਾ ਸੰਗਤ ਦੇ ਸਾਹਮਣੇ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਪੀਰਾਂ ਫਕੀਰਾਂ ਦਾ। ਸਤਿਕਾਰਯੋਗ ਪਤਵੰਤੇ ਸੱਜਣ, ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ। ਪਿਛਲੇ ਸਾਲ ਵੀ ਵੈਸੇ ਸਾਡਾ ਵਿਸ਼ਵ ਸੂਫੀ ਸੰਤ ਸਮਾਜ ਦੇ ਜਿਹੜੇ ਹੈ, ਪਹਿਲਾਂ ਵੀ ਕਈ ਡੇਰੇ 'ਚ, ਕਈ ਪੀਰਾਂ ਦੇ ਸਥਾਨ ਤੇ, ਕਈ ਮੰਦਿਰ 'ਚ ਪਹਿਲਾਂ ਵੀ ਮੀਟਿੰਗ ਹੋ ਚੁੱਕਿਆ। ਮੀਟਿੰਗ ਜਦੋਂ ਹੁੰਦੇ, ਮੀਟਿੰਗ ਸਾਡੇ ਕਾਮਯਾਬ ਹੁੰਦੇ ਆ। ਮਕਸਦ ਮੇਨ ਕੀ ਆ? ਦੇਖੋ, ਇੱਕ ਬੰਦੇ ਦਾ ਕੰਮ ਨਹੀਂ ਹੈ ਇਹ। ਅੱਜ ਕੱਲ੍ਹ ਆਪਾਂ ਨੂੰ ਸਾਰਿਆਂ ਨੂੰ ਕਿ ਕਿਆ ਹੋ ਰਿਹਾ, ਕਈ ਬੰਦੇ ਨਾਲ ਗਲਤ ਹੋ ਰਿਹਾ, ਕਈ ਬੰਦੇ ਨਾਲ ਧੱਕਾ ਹੋ ਰਿਹਾ, ਉਹਦਾ ਕੋਈ ਸੁਣਦਾ ਨਹੀਂ, ਨਹੀਂ ਉਹਦਾ ਕੋਈ ਸਹਾਰਾ ਬਣਦੇ ਆ। ਆਪਾਂ ਕਹਿੰਦੇ ਹਾਂ ਗਲਤ ਜਦੋਂ ਹੈ ਬੰਦਾ ਤਾਂ ਗਲਤ ਕਹੋ ਔਰ ਜਿਹੜਾ ਸੱਚ ਹੈ ਉਹਨੂੰ ਸੱਚ ਕਹੋ। ਪ੍ਰਸ਼ਾਸਨ ਦੀ ਗੱਲ ਹੈ, ਜਦੋਂ ਆਪਾਂ ਪ੍ਰਸ਼ਾਸਨ ਨੂੰ ਜਾਣੂ ਕਰਵਾਵਾਂਗੇ ਤਾਂ ਉਹ ਆਪਣੀ ਗੱਲ ਜ਼ਰੂਰ ਸੁਣੇਗਾ, ਐਸੀ ਗੱਲ ਨਹੀਂ ਹੈ। ਮੈਂ ਸਾਰਿਆਂ ਨੂੰ ਕਹਿੰਦਾ ਕਿ ਆਪਾਂ ਰਲ ਮਿਲ ਕੇ, ਆਪਾਂ ਇਕੱਠੇ ਹੋ ਕੇ ਇਹੋ ਜਿਹੇ ਕਾਰਜ ਕਰੀਏ, ਜਿਹੜੇ ਲੋਕ ਕਈ ਗਰੀਬ ਹੈ, ਫਸ ਜਾਂਦੇ ਆ, ਮਾਰੇ ਜਾਂਦੇ ਆ, ਉਹਨਾਂ ਦਾ ਸਹਾਰਾ ਕੋਈ ਨਹੀਂ ਬਣਦਾ, ਨਾ ਕੋਈ ਪ੍ਰਸ਼ਾਸਨ ਸੁਣਦੇ ਆ ਤੇ ਉਹ ਫਿਰ ਵਿਚਾਰੇ ਬਿਲਕਦੇ ਆ। ਬਿਲਕਦੇ ਤਾਂ ਆਪਾਂ ਇਹੋ ਜਿਹੇ ਗਰੀਬ ਦੇ ਮਦਦ ਕਰੀਏ। ਕੱਲ੍ਹ ਪਰਸੋਂ ਖਨੌਰੀ ਬਾਰਡਰ ਤੇ ਦੇਖੋ ਤੁਸੀਂ, ਜਿਹੜੇ ਜਾਣਦੇ ਆ, ਕਿਆ ਉਹਨਾਂ ਨੂੰ ਆਪਣੇ ਘਰ ਰੋਟੀ ਨਹੀਂ ਮਿਲਦੀ? ਪਰ ਮਿਲਦੇ, ਪਰ ਉਹ ਉਹ ਕਹਿੰਦੇ ਕਿ मांगू नहीं अब मर जाऊंगा अपने तन के काज, पर स्वार्थ के कारणे मोहि ਨਾ ਆਵੇ ਲਾਜ। ਦੂਸਰੇ ਦੇ ਪਰਉਪਕਾਰ ਲਈ ਝੰਡਾ ਗੱਡ ਕੇ ਬੈਠੇ ਆ।
ਦੂਸਰੇ ਦੇ ਪਰਉਪਕਾਰ। ਦੋ ਫੁਲਕਾ ਆਪਾਂ ਖਾਂਦੇ, ਉਹ ਵੀ ਖਾ ਸਕਦੇ, ਪਰ ਨਹੀਂ, ਤੁਸੀਂ ਚੱਲ ਕੇ ਦੇਖੋ ਇਸ ਵਕਤ ਵੀ ਉੱਥੇ ਰੰਗ ਲੱਗਿਆ ਹੋਇਆ। ਭਾਵ ਕਹਿਣ ਦਾ ਕਿ ਦੁੱਖ, ਕਹਿੰਦੇ ਦੁੱਖ ਉਹਨੂੰ ਦੱਸੀਏ ਜਿਹਨੂੰ ਦੁੱਖ ਦੀ ਸਾਰ, ਜਨੇ ਖਣੇ ਹੈ ਭੌਂਕਣਾ ਹੈ ਮੂਰਖ ਦੀ ਕਾਰ। ਆਪਾਂ ਇਹੋ ਜਿਹੇ ਕੰਮ ਸਾਰੇ ਰਲ ਮਿਲ ਕੇ ਸਾਰੇ ਪਤਵੰਤੇ ਸੱਜਣ ਇੱਥੇ ਪਹੁੰਚੇ ਆ, ਆਏ ਤੇ ਧੰਨਵਾਦ ਸਭ ਦਾ। ਤੇ ਆਪਾਂ ਇਹੋ ਜਿਹਾ ਕਾਰਜ ਕਰੀਏ ਕਿ ਜਿਹੜਾ ਅੱਗੇ ਨੂੰ ਸਰਾਹਨਾ ਮਿਲੇ ਔਰ ਕਿਸੇ ਗਰੀਬ ਦਾ ਮਦਦ ਹੋ ਸਕੇ। ਕਿਉਂਕਿ ਮੈਂ ਪਹਿਲਾਂ ਵੀ ਕਿਹਾ, ਕਈ ਬੰਦੇ ਫਸ ਜਾਂਦੇ ਆ, ਉਹਦੇ ਨਾ ਕੋਈ ਸੁਣਦਾ, ਵਿਚਾਰੇ ਬਿਲਕਦੇ ਆ, ਔਰ ਸੱਚ ਸੱਚ ਬੰਦਾ ਵੀ ਫਸ ਜਾਂਦਾ ਕਈ ਵਾਰ। ਜਿਹੜਾ ਗਲਤੀ ਕਰਦਾ ਉਹ ਤਾਂ ਫਸਿਆ ਹੀ ਆ, ਪਰ ਉਹ ਬਚ ਜਾਂਦਾ, ਔਰ ਜਿਹੜਾ ਸੱਚਾ ਹੈ ਬੰਦਾ ਉਹ ਫਸ ਜਾਂਦਾ। ਤੇ ਆਪਾਂ ਇਹੋ ਜਿਹੇ ਦੇ ਮਗਰ ਆਪਾਂ ਸੇਵਾ ਕਰੀਏ। ਬਾਕੀ ਨਸ਼ਾ ਦੇਖੋ, ਇਹ ਨਸ਼ਾ ਦਾ ਜਿਹੜਾ ਹੈ ਇਹ ਬਹੁਤ ਜ਼ਖੀਰਾ ਇਹਦਾ ਫੈਲ ਚੁੱਕਿਆ। ਜੇ ਆਪਾਂ ਸਾਰਿਆਂ ਨੇ ਇਹਦਾ ਬੀੜਾ ਉਠਾਵਾਂਗੇ ਨਾ, ਪਹਿਲਾਂ ਆਪਾਂ ਮੁੱਦਾ ਚੱਕੀਏ ਕਿ ਨਸ਼ਾ ਆਂਦਾ ਕਿੱਥੋਂ ਆ। ਨਸ਼ਾ ਬੰਦੇ ਨਸ਼ਾ ਕਰਨ ਲੱਗ ਗਏ, ਉਹਨੇ ਕਿਸੇ ਤੋਂ ਲੈ ਕੇ ਨਸ਼ਾ ਕਰ ਲਿਆ, ਉਹ ਬੰਦੇ ਨੂੰ ਫੜ ਕੇ ਜੇਲ੍ਹ 'ਚ ਦੇਤਾ। ਇੱਥੋਂ ਜੇ ਕਹਾਂਗੇ ਨਸ਼ਾ ਖਤਮ ਹੋਏਗਾ, ਨਹੀਂ ਹੋਏਗਾ, ਕਦੇ ਵੀ ਨਹੀਂ ਹੋਏਗਾ। ਪਹਿਲਾਂ ਆਪਾਂ ਮੁੱਦਾ ਫੜੀਏ ਕਿ ਨਸ਼ਾ ਵੇਚਣ ਵਾਲਾ ਜਿਹੜਾ ਹੈ ਉਹਨੂੰ ਪਹਿਲਾਂ ਵਾਰਨਿੰਗ ਦਈਏ। ਇਹ ਪਿੰਡ ਦੇ ਲੋਕਾਂ ਨੂੰ ਜਦੋਂ ਆਪਾਂ ਮੀਟਿੰਗ ਕਰਾਂਗੇ, ਪਿੰਡ ਦੇ ਲੋਕਾਂ ਨੂੰ ਜ਼ਿੰਮੇਵਾਰੀ ਲਾਵਾਂਗੇ ਕਿ ਸਾਨੂੰ ਤਾਂ ਪਤਾ ਨਹੀਂ ਇੱਥੇ ਕੌਣ ਵੇਚਦਾ, ਕੌਣ ਕਿਆ ਕਰਦਾ, ਇਹ ਤੁਸੀਂ ਸਾਨੂੰ ਦੱਸੋ। ਅਸੀਂ ਉਹਨੂੰ ਵਾਰਨਿੰਗ ਦਿਆਂਗੇ ਕਿ ਭਾਈ ਜੇ ਬਚ ਗਿਆ ਤਾਂ ਬਚ ਗਿਆ, ਨਹੀਂ ਫਿਰ ਸਾਡਾ ਡੰਡਾ ਤੇਰੇ ਤੇ ਚੜਿਆ। ਤੇ ਮੈਂ ਇੱਥੇ ਆਪਣੇ ਇੱਥੇ ਪਹੁੰਚਣ ਦੇ ਸਾਰਿਆਂ ਦੇ ਧੰਨਵਾਦੀ ਤਹਿ ਦਿਲੋਂ। ਤੇ ਅੱਜ ਮਹਾਂਪੁਰਸ਼ਾਂ ਦੀ ਬਰਸੀ ਤੇ ਇੱਥੇ ਪਹੁੰਚੇ ਆ। ਪਿਛਲੇ ਸਾਲ ਵੀ ਇੱਥੇ ਮੀਟਿੰਗ ਹੋਇਆ, ਬਹੁਤ ਤਕੜਾ ਮੀਟਿੰਗ ਹੋਇਆ ਸੀਗਾ, ਜੋ ਪਹਿਲਾ ਨੰਬਰ ਤੇ ਰਿਹਾ। ਉਦੋਂ ਵੀ ਵਿਚਾਰ ਵਟਾਂਦਰਾ ਇਹੀ ਹੋਇਆ ਕਿ ਅਸੀਂ ਕਲਪਦੇ ਹਾਂ ਕਿ ਗਰੀਬ ਕਿਉਂ ਕਲਪੇ, ਉਹਦਾ ਮਦਦ ਕਰਨ ਵਾਲਾ ਕੋਈ ਨਹੀਂ ਤਾਂ ਉਹ ਕਲਪਦੇ, ਨਾ ਉਹਦੇ ਕੋਈ ਸੁਣਦੇ ਆ। ਤੇ ਆਪਾਂ ਉਹ ਜਿਹੇ ਦੇ ਸਹਾਰਾ ਬਣੀਏ, ਸਹਾਰਾ ਬਣ ਕੇ ਆਪਾਂ ਸੱਚੇ ਨੂੰ ਸੱਚ ਕਹੀਏ ਔਰ ਝੂਠ ਨੂੰ ਝੂਠ ਕਹੀਏ। ਤੇ ਇੱਥੇ ਆਪਣੇ ਬਾਣੀ ਨੂੰ ਮੈਂ ਇੱਥੇ ਵਿਰਾਮ ਦਿੰਦਾ। ਜੇ ਕਿਸੇ ਨੂੰ ਕੋਈ ਬੁਰਾ ਲੱਗਿਆ ਤਾਂ ਬੱਚਾ ਸਮਝ ਕੇ ਮਾਫ ਕਰਿਓ। ਤੇ ਅੱਗੇ ਵੀ ਮੀਟਿੰਗ ਜਾਰੀ ਰਹੇਗਾ, ਜਾਰੀ ਰਹੇਗਾ। ਤੇ ਇਹ ਕੰਮ ਜਿਹੜਾ ਹੈ ਅਸੀਂ ਬੀੜਾ ਉਠਾਇਆ, ਇਹਦੇ ਤੇ ਅਸੀਂ ਖਰੇ ਉਤਰਾਂਗੇ। ਤੇ ਜੈ ਪੀਰਾਂ।
ਬਹੁਤ ਬਹੁਤ ਧੰਨਵਾਦ ਬਾਬਾ ਜਮਨਾ ਦਾਸ ਜੀ ਦਾ, ਉਹਨਾਂ ਨੇ ਆਪਣੇ ਵਿਚਾਰ ਆਪ ਸੰਗਤ ਦੇ ਸਾਹਮਣੇ ਰੱਖੇ। ਔਰ ਇਹ ਜਿਹੜਾ ਪ੍ਰੋਗਰਾਮ ਉਲੀਕੇ ਜਾਂਦੇ ਆ ਸੰਗਠਨ ਵੱਲੋਂ, ਇਹ ਇਕੱਲੇ ਕਿਸੇ ਇੱਕ ਪਰਸਨ ਤੇ ਡਿਪੈਂਡ ਨਹੀਂ ਕਰਦਾ ਕਿ ਆਪਾਂ ਨਸ਼ਾ ਕਿੱਦਾਂ ਖਤਮ ਕਰ ਸਕਦੇ ਹਾਂ। ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਆਪਾਂ ਨਸ਼ੇ ਨੂੰ ਠੱਲ ਪਾ ਸਕਦੇ ਹਾਂ। ਜੇ ਆਪਾਂ ਇਹ ਗੱਲ ਕਹੀਏ ਕਿ ਆਪਾਂ ਮੀਟਿੰਗਾਂ ਕਰ ਲਈਆਂ, ਤੇ ਉਹਦੇ ਵਿੱਚ ਵਿਚਾਰ ਰੱਖਦੇ, ਇੱਦਾਂ ਨਸ਼ਾ ਨਹੀਂ ਖਤਮ ਹੋਣਾ। ਨਸ਼ਾ ਜੇ ਘਰ ਤੋਂ ਸ਼ੁਰੂ ਹੁੰਦਾ ਤੇ ਘਰ ਤੋਂ ਹੀ ਖਤਮ ਹੋਣਾ। ਤੇ ਉਹਦੇ ਵਿੱਚ ਸਾਡੀਆਂ ਮਾਤਾਵਾਂ ਦਾ, ਭੈਣਾਂ ਦਾ ਬੜਾ ਵੱਡਾ ਰੋਲ ਹੈ ਬੱਚਿਆਂ ਨੂੰ ਗਾਈਡ ਕਰਨ ਦਾ। ਜਿਸ ਤਰ੍ਹਾਂ ਅੱਜ ਕੱਲ੍ਹ ਦਾ ਜਿਹੜਾ ਮਾਹੌਲ ਹੈ ਨਾ ਨਵੀਂ ਜਨਰੇਸ਼ਨ ਦਾ, ਬੱਚੇ ਜੀ ਐਡਵਾਂਸ ਬੜੇ ਹੋ ਗਏ ਅੱਜ ਕੱਲ੍ਹ ਦੇ ਦੌਰ ਦੇ ਵਿੱਚ, ਤੇ ਅਸੀਂ ਪਰਵਾਹ ਹੀ ਨਹੀਂ ਕਰਦੇ ਜੀ, ਉਹ ਵੀ ਬੱਚਾ ਐਡਵਾਂਸ ਆ, ਭੇਜ ਦਿਓ, ਕੋਈ ਗੱਲ ਨਹੀਂ। ਸੋ ਇਹ ਚੀਜ਼ਾਂ ਨੂੰ ਸਾਨੂੰ ਘਰ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ। ਅਗਰ ਬੱਚਾ ਸਾਡੇ ਮਾਂ ਪਿਓ ਨੂੰ ਪਤਾ ਹੁੰਦਾ ਕਿ ਫਲਾਨੇ ਦਾ ਮੁੰਡਾ ਗਲਤ ਆ, ਉਹਦੀ ਸੰਗਤ ਮਾੜੀ ਆ, ਤੇ ਆਪਣੇ ਬੱਚਿਆਂ ਨੂੰ ਆਪਾਂ ਆਪਣੇ ਘਰ ਦੇ ਵਿੱਚ ਰੋ ਰੋਕੀਏ। ਜੇ ਅਸੀਂ ਇਹਦੀ ਸ਼ੁਰੂਆਤ ਕਰਨੀ ਹੈ, ਸਭ ਤੋਂ ਪਹਿਲੀ ਸ਼ੁਰੂਆਤ ਘਰ ਤੋਂ ਹੋਣੀ ਹੈ। ਪਹਿਲਾਂ ਘਰੋਂ ਬੰਦਾ ਲਾਪਰਵਾਹ ਹੁੰਦਾ। ਇੱਕ ਹੁੰਦੀ ਆ ਬੇਪਰਵਾਹੀ, ਇੱਕ ਹੁੰਦੀ ਲਾਪਰਵਾਹੀ। ਅਸੀਂ ਬੇਪਰਵਾਹੀ ਤੇ ਲਾਪਰਵਾਹੀ ਨੂੰ ਇਕੱਠਿਆਂ ਕਰਤਾ। ਬੇਪਰਵਾਹੀ ਹੁੰਦਾ ਕੋਈ ਚੱਕਰ ਨਹੀਂ, ਤੇ ਜਦੋਂ ਅਸੀਂ ਮੌਕਾ ਦੇਈ ਜਾਂਦੇ ਬੱਚਿਆਂ ਨੂੰ, ਕੋਈ ਗੱਲ ਨਹੀਂ, ਜੇ ਰਾਤ ਨੂੰ ਗਿਆਰਾਂ ਵਜੇ ਵੀ ਆਇਆ ਤੇ ਕੋਈ ਗੱਲ ਨਹੀਂ, ਉਹਦੇ ਨਾਲ ਬੈਠਾ ਤੇ ਕੋਈ ਗੱਲ ਨਹੀਂ, ਬਾਕੀਆਂ ਦੇ ਵੀ ਬਹਿੰਦੇ ਹੀ ਆ। ਸੋ ਇਹ ਮਾਤਾਵਾਂ ਨੂੰ ਬੜੀ ਹੱਥ ਜੋੜ ਕੇ ਬੇਨਤੀ ਹੈ ਕਿ ਬੱਚਿਆਂ ਦਾ ਧਿਆਨ ਰੱਖੋ, ਬਾਹਰ ਮਾੜੀ ਸੰਗਤ ਦੇ ਵਿੱਚ ਨਾ ਜਾਣ ਦਿਓ। ਉਸ ਤੋਂ ਬਾਅਦ ਜਿਹੜਾ ਸੰਗਠਨ ਦਾ ਅਸੀਂ ਜਿਹੜਾ ਅਸੀਂ ਤੇ ਪ੍ਰਚਾਰ ਕਰ ਹੀ ਰਹੇ ਹਾਂ, ਸਭ ਤੋਂ ਪਹਿਲਾਂ ਅਸੀਂ ਇਹੀ ਗੁਹਾਰ ਲਾਉਂਦੇ ਹਾਂ ਘਰਾਂ ਦੇ ਵਿੱਚ ਜਾ ਕੇ ਕਿ ਆਪਣੇ ਬੱਚਿਆਂ ਨੂੰ ਮਾੜੀ ਸੰਗਤ ਤੋਂ ਬਚਾਓ। ਜਿੱਥੇ ਸੰਗਠਨ ਦਾ ਸਹਿਯੋਗ ਦੀ ਗੱਲ ਆ, ਸਾਡੇ ਡੇਰੇ ਨੇ ਬਹੁਤ ਸਾਰੇ ਜਿਹਦੇ ਵਿੱਚ ਡਿਊਟੀਆਂ ਲਾਈਆਂ ਹੋਈਆਂ ਵਾ। ਕੋਈ ਬੱਚਾ ਇੱਦਾਂ ਦਾ ਕਿਸੇ ਨੂੰ ਮਿਲਦਾ ਨਸ਼ੇ ਵਾਲਾ, ਤੇ ਉਹਦੀ ਜਿਹੜੀ ਆ ਮੈਡੀਸਨ ਦਾ ਜਾਂ ਉਹਨੂੰ ਉੱਥੋਂ ਦੀ ਸੰਗਤ ਚੇਂਜ ਕਰਨ ਦਾ ਜਿਹੜਾ ਉਪਰਾਲਾ ਉਹ ਵਿਸ਼ਵ ਸੂਫੀ ਸੰਤ ਸਮਾਜ ਕਰ ਰਿਹਾ। ਔਰ ਇਸ ਤੋਂ ਬਾਅਦ ਸਾਡੇ ਬੜੇ ਸਤਿਕਾਰਯੋਗ ਗੁਰਚਰਨ ਸਿੰਘ ਜੀ ਬੱਬੀ, ਜੋ ਭਗਵਾਨ ਵਾਲਮੀਕੀ ਗਰੁੜ ਸੈਨਾ ਦੇ ਪੰਜਾਬ ਪ੍ਰਧਾਨ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਇਸ ਸਬੰਧ ਦੇ ਵਿੱਚ ਆਪਣੇ ਵਿਚਾਰ ਰੱਖਣ ਔਰ ਅਗਲੇ ਪ੍ਰੋਗਰਾਮ ਦਾ।
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਜੈ ਵਾਲਮੀਕੀ। ਔਰ ਬਾਬਾ ਜੀ ਆਪਣੇ ਸਥਾਨ ਤੇ ਪਹੁੰਚੇ ਆ ਜੀ, ਜਿਹੜੇ ਸਥਾਨ ਤੇ ਪਹੁੰਚੇ ਆ ਜੀ, ਪਹਿਲੀ ਵਾਰ ਇੱਥੇ ਆਏ ਆ। ਔਰ ਬਾਬਾ ਜੀ ਦੇ ਚਲੋ
ਥੋੜਾ ਉੱਚੀ।
ਉੱਚੀ ਬੋਲੋ, ਉੱਚੀ।
ਬਾਬਾ ਜੀ ਦੇ ਸਥਾਨ ਤੇ ਜਿਹੜੇ ਆਪਾਂ ਪਹੁੰਚੇ ਆ ਜੀ, ਪਹਿਲਾਂ ਤੇ ਸਾਰੇ ਰੱਬ ਵਰਗੇ ਰੂਹਾਂ ਦੇ ਅੱਗੇ ਮੇਰੀ ਜੈ ਵਾਲਮੀਕੀ ਜੀ ਸਾਰਿਆਂ ਨੂੰ। ਔਰ ਤੁਹਾਡੇ ਦਰਸ਼ਨ ਕਰਨ ਦਾ ਜੋ ਸਾਨੂੰ ਮਿਲਿਆ ਅੱਜ ਮੌਕਾ, ਉਹਦੇ ਵਾਸਤੇ ਆਏ। ਬਾਕੀ ਵੀਰਾ ਜੀ ਨੇ ਕਿਹਾ ਵੀ ਨਸ਼ਿਆਂ ਦਾ ਨਸ਼ਿਆਂ ਦਾ ਜਿਹੜੀ ਲਹਿਰ ਚੱਲਦੀ ਪਈ ਹੈ ਨਾ ਭਾਜੀ, ਉਹ ਤਾਂ ਸਾਰਿਆਂ ਨੂੰ ਜਾਣਦੇ ਹੀ ਆਪਾਂ ਵੀ ਨਸ਼ਾ ਆਉਂਦਾ ਵੀ ਕਿੱਥੋਂ ਆ ਤੇ ਵਿਕਦਾ ਵੀ ਕਿੱਥੋਂ। ਫਿਰ ਵੀ ਆਪਾਂ ਅੱਖਾਂ ਬੰਦ ਕਰਕੇ ਉਹਦਾ ਸਾਹਮਣਾ ਕਰਦੇ ਪਏ ਆ। ਕਹਿਣ ਨੂੰ ਬੜਾ ਕੁਝ ਆ ਭਾਜੀ, ਲੇਕਿਨ ਜਿਹੜਾ ਉਪਰਾਲਾ ਉਠਾਇਆ ਨਾ, ਸਾਡੀ ਟੀਮ ਵੀ ਚਲੋ ਨਸ਼ਿਆਂ ਦੇ ਖਿਲਾਫ ਆ, ਅਸੀਂ ਵੀ ਘਰੋਂ ਘਰੀ ਜਾਂਦੇ ਆ ਪਿੰਡਾਂ ਦੇ ਵਿੱਚ, ਚਲੋ ਆਪਣੇ ਪ੍ਰਧਾਨ ਵੀ ਚੁਣਦੇ ਆ, ਉਹਨਾਂ ਨੂੰ ਜ਼ਿੰਮੇਵਾਰੀਆਂ ਦਿੰਦੇ ਆ ਕਿ ਨਸ਼ਾ ਰੋਕੀਏ। ਇੰਨੇ ਦਾ ਭਾਈ ਨੇ ਅੱਗੇ ਜਿਸ ਤਰ੍ਹਾਂ ਕਿਹਾ ਨਾ ਵੀ ਨਸ਼ਾ ਰੋਕਣਾ ਸਿਰਫ ਇੱਕ ਟੀਮ ਦਾ ਨਹੀਂ ਮਕਸਦ, ਆਪਣੇ ਘਰ ਤੋਂ ਹੀ ਸ਼ੁਰੂ ਹੁੰਦਾ ਹੈ। ਬਹੁਤ ਵਧੀਆ ਗੱਲ ਕਹੀ ਜੀ ਉਹਨਾਂ ਨੇ ਕਿ ਜੋ ਨਸ਼ਾ ਨਾ ਪਹਿਲਾਂ ਆਪਾਂ ਨੂੰ ਆਪਣੇ ਆਪ ਨੂੰ ਪਹਿਲਾਂ ਕੰਟਰੋਲ ਕਰਨਾ ਪੈਣਾ ਹੈ।
ਹਾਂ।
ਸਾਡੇ ਜਿਹੜੇ ਬੱਚੇ ਆ ਨਾ, ਇਹ ਬਹੁਤ ਜ਼ਿਆਦਾ ਵਿਗੜ ਚੁੱਕੇ ਆ, ਵਿਗਾੜੇ ਵੀ ਅਸੀਂ ਆਪ ਹੀ ਆ। ਜਦੋਂ ਬੱਚਾ ਰੋਂਦਾ ਆ ਤੇ ਆਪਾਂ ਉਹਨੂੰ ਜੋ ਵੀ ਡਿਮਾਂਡ ਰੱਖਦਾ ਆਪਾਂ ਪੂਰੀ ਕਰਦੇ ਆ, ਪਰ ਆਪਾਂ ਇਹ ਨਹੀਂ ਸੋਚਦੇ ਕਿ ਉਹ ਇਹ ਪੈਸੇ ਲੈ ਕੇ ਜਾਂ ਸੌ ਲੈਂਦਾ, ਦਸ ਲੈਂਦਾ, ਪੰਜਾਹ ਲੈਂਦਾ, ਉਹ ਕਰਦਾ ਕੀ ਆ। ਕਦੀ ਕਿਸੇ ਮਾਂ ਪਿਓ ਨੇ ਪੁੱਛਿਆ ਆਪਣੇ ਬੱਚੇ ਨੂੰ? ਕਦੀ ਨਹੀਂ ਪੁੱਛਿਆ ਜੀ। ਆਪਾਂ ਦੋਸ਼ ਦੇ ਦਿੰਦੇ ਸਰਕਾਰਾਂ ਤੇ ਜਾਂ ਮੁਹੱਲੇ ਵਾਲਿਆਂ ਦੇ ਕਿ ਮੁਹੱਲੇ, ਉਹ ਜਿਹੜੇ ਮੁਹੱਲੇ 'ਚ ਨਸ਼ਾ ਵੇਚਦੇ ਆ ਨਾ, ਉਹ ਵੀ ਸਾਡੇ ਹੀ ਬੱਚੇ ਆ। ਅਸੀਂ ਉਹਨੂੰ ਖੁੱਲ੍ਹ ਦੇ ਦਿੰਦੇ ਨਸ਼ਾ ਵੇਚਣ ਦੀ। ਸਪੋ ਦੂਜੀ ਗੱਲ ਇਹ ਆ ਮੇਰੀ ਕਿ ਜੋ ਇਹ ਨਸ਼ਾ ਵੇਚਦਾ ਨਾ, ਜੇ ਉਹਨੂੰ ਆਪਾਂ ਰੋਕਦੇ ਆ ਤਾਂ ਮੇਰੇ ਹਿਸਾਬ ਨਾਲ ਲੱਤ ਜਿੱਡੇ ਦਾਤਰ ਫੜੇ ਹੁੰਦੇ ਉਹਨਾਂ ਨੇ, ਜਿਹਦੇ ਕਰਕੇ ਅੱਜ ਸਾਡਾ ਸਮਾਜ ਨਸ਼ਿਆਂ ਦੇ ਵਿੱਚ ਜ਼ਿਆਦਾ ਪੀੜਤ ਹੋ ਚੁੱਕਾ।
ਹੂੰ।
ਅਸੀਂ ਉਹਨੂੰ ਰੋਕਣ, ਜੇ ਮੰਨ ਲਓ ਮੈਂ ਰੋਕਣ ਜਾਂਦਾ ਨਾ ਜਾਂ ਮੇਰੀ ਟੀਮ ਜਾਂਦੀ ਆ, ਤੇ ਭਾਜੀ ਮੁਹੱਲੇ ਵਾਲਾ ਸਾਥ ਨਹੀਂ ਜੇ ਦਿੰਦਾ। ਕਿਉਂ ਨਹੀਂ ਦਿੰਦਾ? ਉਹ ਘਰ ਆਣ ਕੇ ਨੁਕਸਾਨ ਕਰਦੇ ਆ, ਫਿਰ ਮਜਬੂਰਨ ਪਿੱਛੇ ਹਟਣਾ ਪੈਂਦਾ ਵਾ। ਪਰਿਵਾਰ ਵੀ ਸਾਡਾ ਕਹਿੰਦਾ ਕਿ ਤੁਸੀਂ ਆਪਣੇ ਬੱਚੇ ਮਰਵਾਉਣੇ ਆ। ਪਹਿਲਾਂ ਇੱਥੇ ਪ੍ਰਣ ਕਰੀਏ ਆਪਾਂ ਨਸ਼ੇ ਦੇ ਆਧਾਰ ਤੇ ਕਿ ਇਹ ਪਹਿਲਾਂ ਆਪਾਂ ਸਾਰੇ ਇਕਜੁੱਟ ਹੋਈਏ, ਫਿਰ ਆਪਾਂ ਨਸ਼ੇ ਨੂੰ ਰੋਕ ਸਕਦੇ ਹਾਂ। ਜੇ ਤਾਂ ਆਪਾਂ ਸਾਰਾ ਪਿੰਡ ਉਹਨਾਂ ਦਾ ਸਾਹਮਣਾ ਕਰਾਂਗੇ ਤਾਂ ਨਸ਼ਾ ਕੋਈ ਜ਼ਿਆਦਾ ਵੱਡੀ ਚੀਜ਼ ਨਹੀਂ ਰੋਕਣਾ, ਸਿਰਫ ਵੱਧ ਤੋਂ ਵੱਧ ਇੱਕ ਮਹੀਨੇ ਦੀ ਖੇਡ ਆ। ਜੇ ਆਪਾਂ ਇੱਕ ਇੱਕ ਪਿੰਡ ਦੇ ਵਿੱਚ ਡਿਊਟੀ ਲਾ ਦਈਏ ਨਾ ਕਿ ਨਸ਼ੇ ਵਾਲੇ ਭਜਾਉਣੇ ਆ, ਬੰਦ ਕਰਨਾ ਨਸ਼ਾ, ਤੇ ਭਾਜੀ ਉਹ ਤਲੇ ਦਿਲੋਂ ਕਰਨਾ ਪੈਣਾ ਆ, ਨਹੀਂ ਤੇ ਹੋਣਾ ਨਹੀਂ, ਖਤਮ ਹੀ ਨਹੀਂ ਹੋਣਾ। ਪਿੱਛੇ ਜੇ ਸਰਕਾਰ ਆਈ ਕਾਂਗਰਸ ਦੀ, ਉਹਨੇ ਕਿਹਾ ਚੌਂ ਹਫ਼ਤਿਆਂ 'ਚ ਨਸ਼ਾ ਮੁਕਤ ਕਰਾਂਗੇ, ਹੋਇਆ? ਗੁਟਕਾ ਸਾਹਿਬ ਦੀ ਸਹੁੰ ਖਾਧੀ ਕੈਪਟਨ ਨੇ, ਨਹੀਂ ਕਰ ਸਕੇ ਕਿਉਂਕਿ ਉਹਨਾਂ ਕੋਲ ਪਾਵਰ ਹੀ ਸਭ ਕੁਛ ਹੀ। ਕਾਰਨ ਇਹੋ ਹੀ ਹੈ ਕਿ ਆਪਾਂ ਡੂੰਘਾਈ 'ਚ ਨਹੀਂ ਜਾਂਦੇ, ਆਪਾਂ ਡੀਪਲੀ ਸੋਚ ਕੇ ਚੱਲੀਏ ਤਾਂ ਫਿਰ ਨਸ਼ਾ ਖਤਮ ਹੋ ਸਕਦਾ ਜੀ। ਜੈ ਵਾਲਮੀਕੀ। ਜੇ ਕੋਈ ਬੁਰਾ ਭਲਾ ਕਿਹਾ ਗਿਆ ਹੋਵੇ ਤਾਂ ਮੈਂ ਮਾਫੀ ਮੰਗਦਾ ਹਾਂ। ਬਾਕੀ ਇਹੋ ਹੀ ਮੇਰੇ ਵਿਚਾਰ ਹੈ ਜੀ।
ਜਾਂ ਜਦੋਂ ਬੰਦਾ ਨਾ ਬੜਾ ਗੁਰਮੁਖ ਹੈ, ਜਦੋਂ ਜਥਾ ਮੂਹਰੇ ਬੋਲਦਾ ਉਦੋਂ ਕੁਝ ਹੋਰ ਹੁੰਦਾ, ਗੱਲ ਕਰਨੀ ਜਾਂਦਾ। ਬਿਲਕੁਲ ਸਹੀ।
ਅਸੀਂ ਤਹਿ ਦਿਲੋਂ ਬਾਬਾ ਜੀ ਦਾ ਧੰਨਵਾਦ ਕਰਦੇ ਹਾਂ। ਉਹਨਾਂ ਨੇ ਬੜੇ ਸੋਹਣੇ ਵਿਚਾਰ ਰੱਖੇ ਔਰ ਆਪਣਾ ਬੜਾ ਸੋਹਣਾ ਮੈਸੇਜ ਦਿੱਤਾ ਸੰਗਤ ਜੀ ਨੂੰ। ਔਰ ਇਸ ਤੋਂ ਬਾਅਦ ਮੈਂ ਸਾਡੇ ਵਿਸ਼ਵ ਸੂਫੀ ਸੰਤ ਸਮਾਜ ਦੇ ਜੋ ਕਰਤਾ ਧਰਤਾ ਨੇ ਔਰ ਦੋ ਹਜ਼ਾਰ ਅੱਠ ਤੋਂ ਜੋ ਇਸ ਸੰਗਠਨ ਨੂੰ ਇੰਨੀਆਂ ਉਚਾਈਆਂ ਤੇ ਲੈ ਕੇ ਗਏ, ਬਾਬਾ ਦੀਪਕ ਸ਼ਾਹ ਜੀ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਸਾਰੀ ਸੰਗਤ ਦੇ ਵਿੱਚ ਆਪਣੇ ਵਿਚਾਰ ਰੱਖਣਗੇ ਔਰ ਅੱਗੇ ਜੋ ਪ੍ਰੋਗਰਾਮ ਉਲੀਕਣੇ ਆ ਉਹਦੇ ਬਾਰੇ ਚਾਨਣਾ ਜਿਹੜੀ ਉਹ ਸੰਗਤ ਨੂੰ ਪਾਉਣਗੇ। ਬਾਬਾ ਜੀ।
ਅੱਜ ਬਾਬਾ ਕਾਲਾ ਮਾਹਰ ਜੀ ਦੀ ਦਰਗਾਹ ਤੇ ਪਹੁੰਚੇ ਵੱਖ-ਵੱਖ ਡੇਰਿਆਂ ਤੋਂ ਸੰਤ ਮਹਾਂਪੁਰਸ਼ ਔਰ ਵੱਡੀ ਗਿਣਤੀ ਵਿੱਚ ਸਾਡਾ ਯੂਥ ਵਿੰਗ ਔਰ ਸਾਡੀਆਂ ਮਾਤਾਵਾਂ, ਭੈਣਾਂ ਔਰ ਵੱਖ-ਵੱਖ ਜਥੇਬੰਦੀਆਂ ਦੇ ਆਗੂ। ਅਸੀਂ ਆਪਣੇ ਪੂਰੇ ਹੀ ਵਿਸ਼ਵ ਸੂਫੀ ਸੰਤ ਸਮਾਜ ਵੱਲੋਂ ਉਹਨਾਂ ਦਾ ਇਸ ਦਰਗਾਹ ਤੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਬੇਨਤੀ ਵੀ ਕਰਦੇ ਹਾਂ, ਜਿਸ ਤਰ੍ਹਾਂ ਕਿ ਸਾਡਾ ਪੰਜਾਬ ਬਚਾਓ ਨੌਜਵਾਨੋ ਮਿਸ਼ਨ ਤਹਿਤ ਜੋ ਤਿੰਨ ਸਾਲ ਤੋਂ ਅਸੀਂ ਜੋ ਪੰਜਾਬ ਦੀ ਧਰਤੀ ਤੇ ਨਸ਼ਿਆਂ ਦਾ ਛੇਵਾਂ ਦਰਿਆ ਵਗ ਰਿਹਾ ਆ, ਉਸ ਦੀ ਰੋਕਥਾਮ ਲਈ ਵਿਸ਼ਵ ਸੂਫੀ ਸੰਤ ਸਮਾਜ ਵੱਡੇ ਉਪਰਾਲੇ ਕਰ ਰਿਹਾ ਆ ਔਰ ਜਿਸ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਾਡੇ ਸੰਤਾਂ ਮਹਾਂਪੁਰਸ਼ਾਂ ਨੂੰ ਇਕੱਤਰ ਕਰਕੇ ਬੇਨਤੀਆਂ ਕੀਤੀਆਂ ਜਾਂਦੀਆਂ ਕਿ ਇੱਕੋ ਇੱਕ ਪਲੇਟਫਾਰਮ ਹੈ ਜੋ ਅੱਜ ਕੱਲਾ ਸੂਫੀ ਸੰਤ ਸਮਾਜ ਨਹੀਂ, ਪੰਜਾਬ ਦੇ ਹੋਰ ਵੀ ਸੰਤ ਸਮਾਜ ਆ, ਸੰਤਾਂ ਦੇ ਡੇਰੇ ਆ, ਉਹਨਾਂ ਡੇਰਿਆਂ ਦੇ ਉੱਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕੀ ਲੱਖਾਂ ਦੀ ਗਿਣਤੀ ਵਿੱਚ ਵੀ ਸੰਗਤਾਂ ਹੁੰਦੀਆਂ। ਔਰ ਅਗਰ ਸੰਤ ਮਹਾਂਪੁਰਸ਼ ਚਾਹਣ ਤੇ ਸੰਤਾਂ ਨੂੰ ਆਪਣੇ ਪ੍ਰਚਾਰ ਪ੍ਰਸਾਰ ਰਾਹੀਂ ਜਿਹੜਾ ਆ ਨਸ਼ਾ ਮੁਕਤ ਕਰਨ ਵਿੱਚ ਸਹਿਯੋਗ ਕਰ ਸਕਦੇ ਆ। ਔਰ ਅਸੀਂ ਜਿਸ ਤਰ੍ਹਾਂ ਸੂਫੀ ਸੰਤ ਸਮਾਜ ਇਹ ਫਰਜ਼ ਨਿਭਾ ਰਿਹਾ ਆ, ਮੈਂ ਬਾਕੀ ਜਥੇਬੰਦੀਆਂ ਨੂੰ ਵੀ ਔਰ ਸੰਤਾਂ ਮਹਾਂਪੁਰਸ਼ਾਂ ਨੂੰ ਵੀ ਬੇਨਤੀ ਕਰੂੰਗਾ ਵੀ ਜਿਹੜਾ ਇਹ ਨਸ਼ੇ ਦੀ ਦਲਦਲ ਵਿੱਚ ਸਾਡਾ ਜਿਹੜਾ ਸਮਾਜ ਆ, ਸਾਡਾ ਪੰਜਾਬ ਦਾ ਜੋ ਜਵਾਨੀ ਦਾ ਘਾਣ ਹੋ ਰਿਹਾ ਆ, ਉਹਨੂੰ ਬਚਾਉਣ ਵਾਸਤੇ ਜਿਹੜਾ ਆ ਸੰਤ ਸਮਾਜ ਅੱਗੇ ਆਣ ਕੇ ਸਹਿਯੋਗ ਕਰੇ। ਔਰ ਉਸ ਦੇ ਨਾਲ ਨਾਲ ਜਿਹੜੇ ਵਿਸ਼ਵ ਸੂਫੀ ਸੰਤ ਸਮਾਜ ਸਾਡੇ ਪੰਜਾਬ ਦੇ ਸਮਾਜਿਕ ਕੰਮ ਕਰ ਰਿਹਾ ਆ, ਜਿਸ ਤਰ੍ਹਾਂ ਕਿ ਪੰਜਾਬ ਦੀ ਧਰਤੀ ਦੇ ਉੱਤੇ ਪਿੰਡਾਂ ਵਿੱਚ ਬਹੁਤ ਸਾਰੇ ਬੱਚੇ ਜਿਹੜੇ ਉਹ ਪੜ੍ਹਨ ਯੋਗ ਹੁੰਦੇ ਆ ਤੇ ਬੱਚੇ ਜਿਹੜੇ ਪੜ੍ਹਨ ਯੋਗ ਹੁੰਦੇ ਆ ਤਾਂ ਮਾਪੇ ਜਿਹੜੇ ਪੜ੍ਹਾਉਣ ਯੋਗ ਨਹੀਂ ਹੁੰਦੇ। ਔਰ ਵਿਸ਼ਵ ਸੂਫੀ ਸੰਤ ਸਮਾਜ ਇਹ ਵੱਡੇ ਉਪਰਾਲੇ ਕਰ ਰਿਹਾ ਕਿ ਸਾਡੇ ਬੱਚੇ ਬਾਬੇ ਆ ਜਿਹੜੇ ਸੰਤ ਸਮਾਜ ਆ, ਸੰਤ ਆ, ਉਹ ਉਹਨਾਂ ਨੂੰ ਅਡਾਪਟ ਕਰਕੇ ਜਿਹੜਾ ਬੱਚਿਆਂ ਦਾ ਖਰਚਾ ਚੱਕਦੇ ਆ ਔਰ ਉਹਨਾਂ ਨੂੰ ਪੜ੍ਹਾਉਣ ਵਿੱਚ ਅਸੀਂ ਪੜ੍ਹਾਈ ਦਾ ਪੱਧਰ ਉੱਚਾ ਚੱਕਣ ਵਾਸਤੇ ਜਿਹੜਾ ਸਹਿਯੋਗ ਕਰਦੇ ਆ। ਔਰ ਦੂਸਰਾ ਅਸੀਂ ਜੋ ਸੰਤ ਸਮਾਜ ਆ ਜ਼ਰੂਰਤਮੰਦ ਪਰਿਵਾਰਾਂ ਦੀਆਂ ਬੱਚੀਆਂ ਦੀਆਂ ਸ਼ਾਦੀਆਂ ਵੀ ਕਰਦਾ ਆ। ਔਰ ਇੱਕ ਹੋਰ ਮਿਸ਼ਨ ਜੋ ਆ ਇੱਕ ਰੁੱਖ ਸੌ ਸੁੱਖ ਦੇ ਮਿਸ਼ਨ ਦੇ ਨਾਲ ਜਿਹੜਾ ਆ ਉਹ ਜਿਹੜਾ ਸਾਡਾ ਪੰਜਾਬ ਜਿਹੜਾ ਉਹ ਹਰਿਆ ਭਰਿਆ ਰਵੇ, ਉਹਦੇ ਵਿੱਚ ਵੀ ਜਿਹੜਾ ਇਹ ਸੰਤ ਸਮਾਜ ਜਿਹੜਾ ਵੱਡੇ ਪੱਧਰ 'ਤੇ ਕੰਮ ਕਰ ਰਿਹਾ। ਹੋਰ ਜੋ ਬਹੁਤ ਸਾਰੀਆਂ ਸਮਾਜ ਦੀਆਂ ਕੁਰੀਤੀਆਂ ਆ, ਜਿਸ ਕੁਰੀਤੀਆਂ ਦੇ ਸਾਰਾ ਵਿਸ਼ਵ ਸੂਫੀ ਸੰਤ ਸਮਾਜ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਜੋ ਅੱਜ ਹਜ਼ਾਰਾਂ ਡੇਰੇ ਆ, ਸਾਨੂੰ ਬੜੇ ਮਾਣ ਮਹਿਸੂਸ ਹੋ ਰਿਹਾ ਆ, ਹਜ਼ਾਰਾਂ ਡੇਰੇ ਆ ਜਿਹੜੇ ਉਹਨਾਂ ਦੇ ਨਾਲ ਸਾਡੇ ਦਿਨ ਬਰ ਦਿਨ ਜਿਹੜਾ ਸੰਤ ਸਮਾਜ ਦੇ ਨਾਲ ਸਾਡਾ ਯੂਥ ਵੱਡੇ ਪੱਧਰ 'ਤੇ ਜੁੜ ਰਿਹਾ ਆ ਔਰ ਸਾਡਾ ਸੰਤ ਸਮਾਜ ਜਿਹੜਾ ਆ ਉਹ ਵੀ ਜੁੜ ਰਿਹਾ ਆ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਮਾਜ ਦੀਆਂ ਕੁਰੀਤੀਆਂ ਨੂੰ ਦੂਰ ਕਰਨ ਵਾਸਤੇ ਵੱਧ ਤੋਂ ਵੱਧ ਜਿਹੜੇ ਉਪਰਾਲੇ ਕਰ ਸਕੀਏ। ਔਰ ਅੱਜ ਸਾਡੇ ਵਿੱਚ ਸਾਡੇ ਵਾਲਮੀਕ ਸਭਾ ਦੇ ਪ੍ਰਧਾਨ ਜਿਹੜੇ ਆ ਸਾਡੇ ਵਿੱਚ ਜੁੜੇ ਆ, ਉਹਨਾਂ ਦਾ ਇੱਥੇ ਪਹੁੰਚਣ ਤੇ ਅਸੀਂ ਵਿਸ਼ਵ ਸੂਫੀ ਸੰਤ ਸਮਾਜ ਦਾ ਜੋ ਉਹਨਾਂ ਨੇ ਸਾਨੂੰ ਸਹਿਯੋਗ ਕਰਨ ਦਾ ਭਰੋਸਾ ਦਿੱਤਾ। ਜਲਦ ਜਿਹੜਾ ਅਸੀਂ ਪਹਿਲਾਂ ਤਾਂ ਅਸੀਂ ਪ੍ਰੋਗਰਾਮ ਦਰਬਾਰਾਂ ਦੇ ਉੱਤੇ ਮੀਟਿੰਗ ਰਾਹੀਂ ਕਰਦੇ ਸੀਗੇ, ਅੱਜ ਹੁਣ ਅਸੀਂ ਵੱਡੇ ਸੰਮੇਲਨਾਂ ਰਾਹੀਂ ਜਿਹੜੇ ਪ੍ਰੋਗਰਾਮ ਉਹ ਜ਼ਿਲ੍ਹਿਆਂ ਵਿੱਚ ਉਲੀਕਣ ਜਾ ਰਹੇ ਹਾਂ, ਜਿਹੜੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੱਖ-ਵੱਖ ਜ਼ਿਲ੍ਹੇ ਦੇ ਵਿੱਚ ਕਿ ਜ਼ਿਲ੍ਹਾ ਪੱਧਰੀ ਪ੍ਰੋਗਰਾਮ ਜਿਹੜਾ ਕਰਾਂਗੇ, ਚਾਹੇ ਅਸੀਂ ਉਹ ਰੋਡ ਸ਼ੋਅ ਰਾਹੀਂ ਕਰੀਏ, ਚਾਹੇ ਉਹ ਕਿਸੇ ਦਰਬਾਰ ਦੇ ਸੰਮੇਲਨ ਰਾਹੀਂ ਕਰੀਏ, ਜਲਦ ਜਿਹੜਾ ਆ ਉਹ ਪ੍ਰੋਗਰਾਮ ਉਲੀਕੇ ਜਾਊਗੇ। ਅੱਜ ਇਹੀ ਪ੍ਰੋਗਰਾਮ ਦਾ ਕਰਕੇ ਇੱਕ ਸਾਡਾ ਮੇਨ ਵਿਸ਼ਾ ਸੀਗਾ ਵੀ ਅਸੀਂ ਜਿਹੜਾ ਆਪਣਾ ਤਰਨ ਤਾਰਨ ਤੋਂ ਯੂਥ ਵਿੰਗ ਔਰ ਸਾਡੇ ਬਾਬਾ ਜਮਨਾ ਦਾਸ ਜੀ ਜਿਹੜੇ ਕਿ ਸਾਡੇ ਸੰਤ ਸਮਾਜ ਦੇ ਚੇਅਰਮੈਨ ਆ ਜ਼ਿਲ੍ਹਾ ਤਰਨ ਤਾਰਨ ਦੇ, ਔਰ ਸਾਡੇ ਯੂਥ ਵਿੰਗ ਦੇ ਪ੍ਰਧਾਨ ਜ਼ਿਲ੍ਹਾ ਤਰਨ ਤਾਰਨ ਤੋਂ ਆ ਬਾਬਾ ਕਰਨ ਸ਼ਾਹ ਜੀ, ਔਰ ਸਾਡੇ ਪੰਜਾਬ ਪ੍ਰਧਾਨ ਬਾਬਾ ਪਰਮਿੰਦਰ ਸ਼ਾਹ ਜੀ ਜੋ ਇੱਥੋਂ ਸਰਹਾਲੀ ਤੋਂ ਆ, ਅੱਜ ਇਹਨਾਂ ਦੇ ਨਾਲ ਇੱਕ ਵਿਸ਼ੇਸ਼ ਮੀਟਿੰਗ ਰੱਖੀ ਗਈ ਸੀ, ਜਿਨ੍ਹਾਂ ਵਿੱਚ ਵੱਡੀ ਗਿਣਤੀ ਵਿੱਚ ਸਾਡਾ ਜਿਹੜਾ ਯੂਥ ਵਿੰਗ ਵੀ ਪਹੁੰਚਾ ਔਰ ਸੰਤ ਸਮਾਜ ਵੀ ਪਹੁੰਚਾ। ਅਸੀਂ ਇਹਨਾਂ ਦੇ ਪਹੁੰਚਣ ਤੇ ਇੱਥੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਲਦ ਜਿਹੜਾ ਉਹ ਨਵਾਂ ਪ੍ਰੋਗਰਾਮ ਉਲੀਕਿਆ ਜਾਏਗਾ ਔਰ ਸਾਨੂੰ ਜੋ ਸਾਡੀ ਕਿਸਾਨ ਜਥੇਬੰਦੀ ਦੇ ਅਹੁਦੇਦਾਰ ਅੱਜ ਪਹੁੰਚੇ, ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਅਸੀਂ ਕੋਈ ਪ੍ਰੋਗਰਾਮ ਉਲੀਕਾਂਗੇ, ਉਹ ਜੋ ਤਨ ਮਨ ਧਨ ਦੇ ਨਾਲ ਸਾਡਾ ਸਹਿਯੋਗ ਕਰਨਗੇ। ਔਰ ਨਾਲ ਹੀ ਸਾਡੇ ਜੋ ਸਾਡੇ ਵਾਲਮੀਕ ਸਭਾ ਦੇ ਪ੍ਰਧਾਨ ਆਏ ਆ, ਉਹਨਾਂ ਨੇ ਸਾਡੇ ਨਾਲ ਸਹਿਯੋਗ ਵੀ ਕਰਨਗੇ ਔਰ ਮੋਢੇ ਨਾਲ ਮੋਢਾ ਲਾ ਕੇ ਵੀ ਚੱਲਣਗੇ। ਧੰਨਵਾਦ।
ਬਾਬਾ ਜੀ, ਕੀ ਨਾਂ ਤੁਹਾਡਾ ਤੇ ਕਿਹੜੀ ਜਗ੍ਹਾ ਮੀਟਿੰਗ ਕੀਤੀ ਗਈ ਹੈ?
ਮੇਰਾ ਨਾਮ ਪਰਮਿੰਦਰ ਸਿੰਘ ਮੇਰਾ ਨਾਮ ਪਰਮਿੰਦਰ ਸਿੰਘ, ਵਿਸ਼ਵ ਸੂਫੀ ਸੰਤ ਸਮਾਜ ਯੂਥ ਵਿੰਗ ਪੰਜਾਬ ਪ੍ਰਧਾਨ।
ਕਿਸ ਸੰਬੰਧ ਵਿੱਚ ਮੀਟਿੰਗ ਕੀਤੀ ਗਈ ਹੈ ਜੀ?
ਅੱਜ ਜਿਹੜੀ ਮੀਟਿੰਗ ਹੋਈ ਹੈ ਜੀ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜੋ ਮੁਹਿੰਮ ਨੂੰ ਛੇੜਿਆ ਹੈ ਪੰਜਾਬ ਬਚਾਓ ਨੌਜਵਾਨੋ ਨਸ਼ੇ ਦੇ ਖਿਲਾਫ, ਉਹਦੇ ਸਬੰਧ ਦੇ ਵਿੱਚ ਅੱਜ ਇੱਕ ਮੀਟਿੰਗ ਇੱਥੇ ਤਰਨਤਾਰਨ ਬਾਬਾ ਕਾਲਾ ਮਾਹਰ ਜੀ ਦੇ ਰੱਖੀ ਆ, ਜਿਹਦੇ ਜੋ ਗੱਦੀ ਨਸ਼ੀਨ ਨੇ ਬਾਬਾ ਕਰਨ ਸ਼ਾਹ ਜੀ, ਜੋ ਵਿਸ਼ਵ ਸੂਫੀ ਸੰਤ ਸਮਾਜ ਯੂਥ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਦੇ ਸਥਾਨ 'ਤੇ ਅੱਜ ਇਹ ਮੀਟਿੰਗ ਰੱਖੀ ਗਈ ਆ। ਆਉਣ ਵਾਲੇ ਸਮੇਂ ਦੇ ਵਿੱਚ ਜੋ ਬਾਬਾ ਜੀ ਬਾਬਾ ਦੀਪਕ ਸ਼ਾਹ ਜੀ, ਜੋ ਵਿਸ਼ਵ ਸੂਫੀ ਸੰਤ ਸਮਾਜ ਦੇ ਪੰਜਾਬ ਪ੍ਰਧਾਨ ਨੇ, ਉਹਨਾਂ ਦੀ ਹਦਾਇਤਾਂ 'ਤੇ ਅਸੀਂ ਜੋ ਨਸ਼ੇ ਦੇ ਖਿਲਾਫ ਉਪਰਾਲੇ ਰੋਡ ਸ਼ੋਅ ਲਈ ਰੋਡ ਸ਼ੋਅ ਕਰਕੇ ਕਰ ਰਹੇ ਹਾਂ, ਜਿਸ ਤਰ੍ਹਾਂ ਸਮਾਗਮ ਕਰਕੇ ਕਰ ਰਹੇ ਹਾਂ ਔਰ ਅਵੇਅਰ ਕਰ ਰਹੇ ਹਾਂ ਬੱਚਿਆਂ ਨੂੰ, ਨੌਜਵਾਨਾਂ ਨੂੰ ਕਿ ਨਸ਼ੇ ਤੋਂ ਦੂਰ ਰਹੋ। ਜਿਹੜੀ ਸਾਡੀ ਨਸ਼ੇ ਦੇ ਖਿਲਾਫ ਜਿਹੜੀ ਲੜਾਈ ਹੈਗੀ ਆ, ਉਹ ਹੈਗੀ ਵਿਚਾਰਾਂ ਦੀ ਲੜਾਈ, ਕਿ ਅਸੀਂ ਆਪਣੇ ਬੱਚਿਆਂ ਨੂੰ, ਨੌਜਵਾਨਾਂ ਨੂੰ ਗਾਈਡ ਕਰਕੇ ਨਸ਼ੇ ਤੋਂ ਜਿਹੜਾ ਉਹ ਦੂਰ ਕਰੀਏ।
ਸੰਗਤ ਤੁਹਾਨੂੰ ਕਿੰਨਾ ਕੁ ਸਹਿਯੋਗ ਦੇ ਰਹੀ ਹੈ?
ਸੰਗਤ ਪੂਰਾ ਸਹਿਯੋਗ ਦੇ ਰਹੀ ਹੈ ਜੀ। ਸੰਤ ਸਮਾਜ ਸਾਡੇ ਨਾਲ ਖੜ੍ਹਾ ਜੀ। ਸੰਤ ਸਮਾਜ ਜਿੱਥੇ ਡੇਰਿਆਂ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਸਮਾਗਮ ਹੁੰਦੇ ਆ, ਉੱਥੇ ਡੇਰਿਆਂ ਦੇ ਵਿੱਚ ਜਾ ਕੇ ਬਾਬਾ ਜੀ ਦੇ ਨਾਲ ਜਿਹੜਾ ਨੌਜਵਾਨਾਂ ਨੂੰ ਨਾਲ ਲੈ ਕੇ ਅਸੀਂ ਨੌਜਵਾਨਾਂ ਨੂੰ ਗਾਈਡ ਕਰਦੇ ਹਾਂ ਨਸ਼ੇ ਤੋਂ ਦੂਰ ਰਹਿਣ ਲਈ, ਅਤੇ ਉਹਦੇ ਵਿੱਚ ਜਿਹੜਾ ਸੰਤ ਸਮਾਜ ਆ ਸਾਡੇ ਨਾਲ ਜਿਹੜਾ ਦਿਨ ਰਾਤ ਜਿਹੜਾ ਤਤਪਰ ਆ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਜੀ ਸਾਰੇ ਪੰਜਾਬ ਦੀ ਜਵਾਨੀ ਨੂੰ, ਨੌਜਵਾਨਾਂ ਨੂੰ ਔਰ ਮਾਤਾਵਾਂ ਨੂੰ, ਭੈਣਾਂ ਨੂੰ ਔਰ ਆਪਣੇ ਭਰਾਵਾਂ ਨੂੰ ਕਿ ਨਸ਼ੇ ਤੋਂ ਦੂਰ ਰਹੀਏ। ਔਰ ਸਭ ਤੋਂ ਵੱਡਾ ਜਿਹੜਾ ਸਹਿਯੋਗ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਮਾੜੀ ਸੰਗਤ ਤੋਂ ਦੂਰ ਕਰੀਏ, ਉਹਨਾਂ ਦੇ ਵਿੱਚ ਨਾ ਉਹਨਾਂ ਨੂੰ ਇਨਵੋਲਵ ਹੋਣ ਦਈਏ, ਜੇ ਅਸੀਂ ਆਪਣੇ ਬੱਚਿਆਂ ਨੂੰ ਬਚਾਉਣਾ।
ਪ੍ਰਸ਼ਾਸਨ ਵੱਲੋਂ ਤੁਹਾਨੂੰ ਕੋਈ ਯੋਗਦਾਨ ਮਿਲ ਰਿਹਾ?
ਪ੍ਰਸ਼ਾਸਨ ਵੱਲੋਂ ਨਹੀਂ, ਸੰਤ ਸਮਾਜ ਸਾਡਾ ਪੂਰਾ ਸਹਿਯੋਗ ਦੇ ਰਿਹਾ ਜੀ। ਪ੍ਰਸ਼ਾਸਨ ਵੱਲੋਂ ਨਹੀਂ, ਉਹ ਆਪਣੇ ਉਪਰਾਲੇ ਕਰ ਰਹੇ ਆ। ਅਸੀਂ ਸੰਗਤ ਦੇ ਵਿੱਚ ਜਿਹੜਾ ਸੰਤ ਸਮਾਜ ਨੂੰ ਲੈ ਕੇ ਉਹ ਜਿਹੜਾ ਪੰਜਾਬ ਦੇ ਵਿੱਚ ਪਿੰਡਾਂ ਪਿੰਡਾਂ 'ਚ ਜਾ ਕੇ ਜਿਹੜਾ ਉਹ ਪ੍ਰਚਾਰ ਕਰ ਰਹੇ ਹਾਂ ਜੀ।
ਹਾਂਜੀ ਬਾਬਾ ਜੀ, ਕੀ ਨਾਂ ਤੁਹਾਡਾ ਤੇ ਕਿਹੜੀ ਸੰਸਥਾ ਵੱਲੋਂ ਅੱਜ ਮੀਟਿੰਗ ਕੀਤੀ ਗਈ ਹੈ?
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ, ਜੈ ਮਾਤਾ ਦੀ, ਜੈ ਮਸਤਾਂ ਦੀ, ਜੈ ਵਲੀਆਂ ਦੀ। ਮੈਂ ਦੀਪਕ ਸ਼ਾਹ, ਪ੍ਰਧਾਨ ਵਿਸ਼ਵ ਸੂਫੀ ਸੰਤ ਸਮਾਜ, ਜੋ ਕਿ ਅੱਜ ਬਾਬਾ ਕਾਲਾ ਮਹਿਰ ਜੀ ਤਰਨਤਾਰਨ ਦੀ ਧਰਤੀ ਉੱਤੇ ਇੱਕ ਵਿਸ਼ੇਸ਼ ਮੀਟਿੰਗ ਵਿਸ਼ਵ ਸੂਫੀ ਸੰਤ ਸਮਾਜ ਵੱਲੋਂ ਰੱਖੀ ਗਈ ਸੀ, ਜੋ ਪੰਜਾਬ ਬਚਾਓ ਨੌਜਵਾਨੋ ਸਮਾਰੋਹ ਜਿਹੜੇ ਪੰਜਾਬ ਦੀ ਧਰਤੀ ਦੇ ਉੱਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵਿਸ਼ਵ ਸੂਫੀ ਸੰਤ ਸਮਾਜ ਵੱਲੋਂ ਚੱਲ ਰਹੇ ਆ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਇੱਕ ਵਿਸ਼ੇਸ਼ ਤਰਨਤਾਰਨ ਦੀ ਧਰਤੀ ਉੱਤੋਂ ਅਸੀਂ ਇੱਕ ਵੱਡਾ ਪ੍ਰੋਗਰਾਮ ਜੋ ਰੋਡ ਸ਼ੋਅ ਰਾਹੀਂ ਜਾਂ ਵੱਡੇ ਸੰਮੇਲਨ ਰਾਹੀਂ ਜਿਹੜਾ ਵਿਸ਼ਵ ਸੂਫੀ ਸੰਤ ਸਮਾਜ ਦਾ ਰੱਖਣ ਜਾ ਰਹੇ ਹਾਂ। ਜਿਸ ਤਰ੍ਹਾਂ ਕਿ ਵੱਖ-ਵੱਖ ਡੇਰਿਆਂ ਤੋਂ ਪਹਿਲਾਂ ਸਾਡਾ ਪੰਜਾਬ ਬਚਾਓ ਨੌਜਵਾਨੋ, ਜੋ ਜੋ ਸਾਡੇ ਪੰਜਾਬ ਦੀ ਨੌਜਵਾਨੀ ਨਸ਼ਿਆਂ ਦੇ ਵਿੱਚ ਹੜ੍ਹ ਵਿੱਚ ਰੁੜ ਚੁ ਜਾ ਰਹੀ ਸੀ, ਉਸ ਨੂੰ ਬਚਾਉਣ ਵਾਸਤੇ ਜਿਹੜਾ ਵਿਸ਼ਵ ਸੂਫੀ ਸੰਤ ਸਮਾਜ ਪਹਿਲਾਂ ਵੀ ਉਪਰਾਲੇ ਕਰਦਾ ਸੀਗਾ, ਹੁਣ ਉਸ ਨੂੰ ਵੱਡੇ ਪੱਧਰ 'ਤੇ ਜਿਹੜਾ ਉਪਰਾਲੇ ਸ਼ੁਰੂ ਕਰਨ ਜਾ ਰਿਹਾ ਆ, ਜੋ ਕਿ ਅਸੀਂ ਰੋਡ ਸ਼ੋਅ ਰਾਹੀਂ ਜਾਂ ਪ੍ਰਚਾਰ ਪ੍ਰਸਾਰ ਰਾਹੀਂ ਜਿਹੜਾ ਅਸੀਂ ਨਸ਼ੇ ਜਿਹੜੇ ਆ ਪੰਜਾਬ ਦੀ ਧਰਤੀ ਉੱਤੋਂ ਖਤਮ ਕਰ ਸਕੀਏ। ਔਰ ਇੱਕ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਜੋ ਪੰਜਾਬ ਸਰਕਾਰ ਪਿਛਲੇ ਦਿਨੀ ਦਾ ਨਸ਼ਾ ਖਤਮ ਕਰਨ ਵਾਸਤੇ ਪਚਾ- ਪੰਜਾਬ ਦੇ ਵਿੱਚ ਉਪਰਾਲੇ ਕਰ ਰਿਹਾ ਆ, ਬੜਾ ਸ਼ਲਾਘਾਯੋਗ ਆ। ਔਰ ਵਿਸ਼ਵ ਸੂਫੀ ਸੰਤ ਸਮਾਜ ਇਸ ਵੱਲੋਂ ਬੜੀ ਉਹਨਾਂ ਦਾ ਧੰਨਵਾਦ ਵੀ ਕਰਦਾ ਹੈ, ਉਹਨਾਂ ਨੂੰ ਵਧਾਈ ਵੀ ਦਿੰਦਾ ਹੈ ਕਿ ਜੋ ਜਲਦ ਜਿਹੜਾ ਜ ਸਾਡੀ ਪੰਜਾਬ ਦੀ ਜਵਾਨੀ ਦਾ ਘਾਣ ਹੋ ਰਿਹਾ, ਉਸ ਨੂੰ ਬਚਾਉਣ ਵਾਸਤੇ ਸਰਕਾਰ ਵੀ ਉਪਰਾਲੇ ਕਰੇ ਔਰ ਸਾਰਾ ਪੂਰੇ ਪੰਜਾਬ ਦਾ ਸੰਤ ਸਮਾਜ ਜਿਹੜਾ ਆ ਉਹ ਵੀ ਉਪਰਾਲੇ ਕਰੇ।
ਸੰਗਤ ਵੱਲੋਂ ਤੁਹਾਨੂੰ ਸਹਿਯੋਗ ਮਿਲ ਰਿਹਾ?
ਹਾਂ, ਸਾਨੂੰ ਪੂਰਾ ਵਿਸ਼ਵ ਸੂਫੀ ਸੰਤ ਸਮਾਜ, ਜੋ ਹਜ਼ਾਰਾਂ ਡੇਰੇ ਸਾਡੇ ਨਾਲ ਜੁੜੇ ਹੋਏ ਹਨ, ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪੱਧਰ 'ਤੇ ਸਾਡੇ ਨਾਲ ਯੂਥ ਵੀ ਜੁੜ ਰਿਹਾ ਆ। ਅੱਜ ਤਰਨਤਾਰਨ ਦੀ ਧਰਤੀ ਉੱਤੇ ਸਾਡੇ ਯੂਥ ਪ੍ਰਧਾਨ ਬਾਬਾ ਪਰਮਿੰਦਰ ਜੀ ਔਰ ਬਾਬਾ ਕਰਨ ਸ਼ਾਹ ਜੀ ਔਰ ਸਾਡੇ ਜ਼ਿਲ੍ਹਾ ਚੇਅਰਮੈਨ ਬਾਬਾ ਜਮਨਾ ਦਾਸ ਜੀ, ਜੋ ਵਿਸ਼ੇਸ਼ ਤੌਰ 'ਤੇ ਇਸ ਮੀਟਿੰਗ ਦੇ ਵਿੱਚ ਸੰਤ ਮਹਾਂਪੁਰਸ਼ ਵੀ ਪਹੁੰਚੇ ਔਰ ਸੰਤਾਂ ਮਹਾਂਪੁਰਸ਼ਾਂ ਦੇ ਵਿੱਚ ਜੋ ਅੱਜ ਵਿਚਾਰ ਵਟਾਂਦਰਾ ਕੀਤਾ ਗਿਆ ਤਾਂ ਕਿ ਤਰਨਤਾਰਨ ਦੀ ਧਰਤੀ ਉੱਤੋਂ ਅਸੀਂ ਪਹਿਲਾ ਸੰਮੇਲਨ ਵੱਡਾ ਜਿਹੜਾ ਆ ਉਹ ਇੱਥੋਂ ਸ਼ੁਰੂ ਕਰੀਏ, ਚਾਹੇ ਰੋਡ ਸ਼ੋਅ ਰਾਹੀਂ ਕਰੀਏ ਅਤੇ ਚਾਹੇ ਸੰਮੇਲਨ ਰਾਹੀਂ ਕਰੀਏ ਜੀ।
ਸਰਕਾਰ ਜਾਂ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੋਈ ਸਹਿਯੋਗ ਦਿੱਤਾ ਜਾ ਰਿਹਾ?
ਨਹੀਂ, ਸਾਡੇ ਜੋ ਵੀ ਆ ਸਹਿਯੋਗ ਸਾਡੇ ਸੰਤਾਂ ਮਹਾਂਪੁਰਸ਼ਾਂ ਵੱਲੋਂ ਜਿਹੜਾ ਪੰਜਾਬ ਦੇ ਵਿੱਚ ਆ, ਜਿਹੜਾ ਵੱਡੇ ਪੱਧਰ 'ਤੇ ਅਸੀਂ ਸਹਿਯੋਗ ਕਰਕੇ ਸੰਮੇਲਨ ਰਾਹੀਂ, ਪ੍ਰਚਾਰ ਪ੍ਰਸਾਰ ਰਾਹੀਂ ਪੰਜਾਬ ਦੇ ਵਿੱਚ ਜੋ ਨਸ਼ੇ ਦੀ ਲਤ ਸਾਡੇ ਬੱਚਿਆਂ ਨੂੰ ਲੱਗੀ ਹੋਈ ਆ, ਔਰ ਸਾਡਾ ਸੰਤ ਸਮਾਜ ਬੱਚੇ ਜਿਨ੍ਹਾਂ ਨੂੰ ਜਿਹੜੇ ਬੱਚੇ ਆ ਉਹਨਾਂ ਦਾ ਸਹਿਯੋਗ ਕਰਨ ਵਾਸਤੇ ਵੀ ਜਿਹੜੇ ਨਸ਼ਿਆਂ ਦੀ ਲਤ ਨੂੰ ਲੱਗੇ ਹੋਏ ਆ ਉਹਨੂੰ ਹਟਾਉਣ ਵਿੱਚ ਵੀ ਸਾਡਾ ਜਿਹੜਾ ਸੰਤ ਸਮਾਜ ਸਹਿਯੋਗ ਕਰ ਰਿਹਾ।
ਜਿਵੇਂ ਤੁਸੀਂ ਸਰ ਨਸ਼ੇ ਨੂੰ ਨੱਥ ਪਾਉਣ ਤੇ ਲੱਗੇ ਹੋਏ ਜੇ, ਪਿੰਡਾਂ 'ਚ ਪ੍ਰਚਾਰ ਕਰਨ ਡਏ ਜੇ, ਸਰਕਾਰ ਵੱਲੋਂ ਕੋਈ ਤੁਹਾਨੂੰ ਸਿਕਿਉਰਿਟੀ ਦਿੱਤੀ ਗਈ ਹੈ?
ਹਾਂਜੀ। ਨਹੀਂ, ਸਰਕਾਰ ਵੱਲੋਂ ਕੋਈ ਸਿਕਿਉਰਿਟੀ ਨਹੀਂ, ਵੈਸੇ ਹੀ ਸੰਤ ਸਮਾਜ ਨੂੰ ਸਿਕਿਉਰਿਟੀ ਆ ਮਿਲੀ ਹੋਈ।
ਸਰਕਾਰ ਵੱਲੋਂ ਤੁਹਾਡੇ ਨਾਲ ਕੋਈ ਉਪਰਾਲਾ ਨਹੀਂ ਕੀਤਾ ਜਾ ਰਿਹਾ?
ਸਰਕਾਰ ਵੱਲੋਂ ਨਸ਼ੇ ਦੇ ਵਿੱਚ ਸਾਡੇ ਨਾਲ ਕੋਈ ਉਪਰਾਲਾ ਨਹੀਂ, ਵੈਸੇ ਹੀ ਸਰਕਾਰ ਆਪਣੇ ਪੱਧਰ ਤੇ ਜੋ ਆ, ਸਰਕਾਰ ਬੜਾ ਵੱਡਾ ਕੰਮ ਕਰ ਰਹੀ ਆ ਹੁਣ।
ਜਿਵੇਂ ਕਿ ਪਿੰਡਾਂ ਦੇ ਵਿੱਚ ਜਦੋਂ ਨਸ਼ੇ ਦੀ ਆਪਾਂ ਗੱਲ ਕਰਦੇ ਹਾਂ, ਉੱਥੋਂ ਕਈ ਜਿਹੜੇ ਵੇਚਦੇ ਆ ਜਾਂ ਪੀਂਦੇ ਉਹ ਵਿਰੋਧ ਕਰਦੇ ਆ, ਤੁਸੀਂ ਸਾਡੇ ਪਿੰਡ ਆ ਕੇ ਨਸ਼ਾ ਲੋਕਾਂ ਦੀ ਗੱਲ ਕਰ ਰਹੇ ਜੀ।
ਇਹ ਸੰਤ ਸਮਾਜ ਜਿਹੜਾ ਆ, ਅਸੀਂ ਕਿਸੇ ਨਾਲ ਜਾ ਕੇ ਵਿਰੋਧ ਦੀ ਗੱਲ ਨਹੀਂ ਕਰਦੇ। ਸੰਤ ਸਮਾਜ ਦੇ ਵਿੱਚ ਸੰਤ ਸਮਾਜ ਤਾਂ ਸਿਰਫ ਆਪਣੇ ਡੇਰਿਆਂ ਦੇ ਉੱਤੇ, ਜਿੱਦਾਂ ਡੇਰਿਆਂ ਦੇ ਉੱਤੇ ਸੰਗਤ ਆਉਂਦੀ ਆ, ਅਸੀਂ ਆਪਣੇ ਸੰਤ ਸਮਾਜ ਹੀ ਸੰਤ ਇਕੱਠੇ ਕਰਕੇ ਸੰਤਾਂ ਨੂੰ ਪ੍ਰਚਾਰ ਪ੍ਰਸਾਰ ਵਾਸਤੇ ਬੇਨਤੀ ਕਰਦੇ ਹਾਂ ਵੀ ਤੁਸੀਂ ਜਾ ਕੇ ਆ ਡੇਰਿਆਂ ਦੇ ਉੱਤੇ ਜਿੰਨੀ ਤੁਹਾਡੇ ਕੋਲ ਸੰਗਤ ਆਉਂਦੀ ਆ, ਉਹਨਾਂ ਨੂੰ ਬੇਨਤੀ ਕਰੋ ਤਾਂ ਕਿ ਆਪਾਂ ਜਿਹੜਾ ਪ੍ਰਚਾਰ ਪ੍ਰਸਾਰ ਰਾਹੀਂ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਆ ਖਤਮ ਕਰ ਸਕੀਏ।
ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਕੋਈ ਤੁਹਾਨੂੰ ਯੋਗਦਾਨ ਦਿੱਤਾ ਜਾ ਰਿਹਾ?
ਨਹੀਂ, ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਹਜੇ ਅਸੀਂ ਪਿੰਡਾਂ ਦੀਆਂ ਪੰਚਾਇਤਾਂ ਵਿੱਚ ਗਏ ਨਹੀਂ ਜੀ। ਅਸੀਂ ਸਿਰਫ ਆਪਣੇ ਸੰਤ ਸਮਾਜ ਵੱਲੋਂ ਜਿਹੜੇ ਉਪਰਾਲੇ ਆ ਵੱਡੇ ਉਹ ਕਰ ਰਹੇ ਹਾਂ।
ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਸੰਗਤ ਨੂੰ ਇਹੀ ਮੈਸੇਜ ਦੇਣਾ ਕਿ ਨਸ਼ੇ ਦੀ ਲਤ ਤੋਂ ਦੂਰ ਰਹੋ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਸਾਡੇ ਪੰਜਾਬ ਦੀ ਜਿਹੜੀ ਜਵਾਨੀ ਆ ਉਹ ਬਚ ਸਕੇ।